ਇੱਕ ਬੜੀ ਨਾ ਅਚੰਭਿਤ ਕਰਨ ਵਾਲੀ ਗੱਲ ਦਿਖਾਉਣ ਲੱਗੇ ਆ ਤੁਹਾਨੂੰ, ਤੁਸੀਂ ਆਪੇ ਸਮਝ ਲਿਓ, ਅੱਗੇ ਆਈਡੀਆ ਲਾ ਲਿਓ, ਕਿਆਸ ਰਾਈਆਂ ਲਾ ਲਿਓ ਕਿ ਕੀ ਹੋ ਸਕਦਾ ਵਾ, ਕਿਵੇਂ ਹੋ ਸਕਦਾ ਵਾ। ਕਿ ਹਾਸੋਹੀਣੀ ਗੱਲ ਕਹੋ ਜਾਂ ਇਹ ਕਹਿ ਲਓ ਕਿ ਕ੍ਰਿਸ਼ਮਾ, ਕ੍ਰਿਸ਼ਮੇ ਹੁੰਦੇ ਆ, ਹੁੰਦੇ ਹੀ ਆਏ ਆ, ਇਹ ਵੀ ਕ੍ਰਿਸ਼ਮਾ ਕਹਿ ਸਕਦੇ ਹੋ ਤੁਸੀਂ ਕਿ ਇੱਕ ਬੰਦੇ ਨੇ ਕੀਤਾ ਵਾ। ਤਿਰਾਸੀ ਮਿੰਟ ਦੇ ਵਿੱਚ ਬਾਈ ਸੌ ਕਿਲੋਮੀਟਰ ਇੰਡੀਆ ਦੇ ਵਿੱਚ ਕੱਢਿਆ ਉਹਨੇ ਆਪਣੀ ਗੱਡੀ ਤੇ। ਪਤਾ ਨਹੀਂ ਕਿਹੜੀ ਕੋਈ ਹਾਲੇ ਇੱਥੇ ਸੁਣਿਆ ਤਾਂ ਨਹੀਂ ਕੋਈ ਸੁਪਰ ਕਾਰ ਆਈ, ਸ਼ਾਇਦ ਇਹ ਸਵਿਫਟ ਗੱਡੀ ਆ, ਪਰ ਜੋ ਅਮਰੀਕਾ, ਕੈਨੇਡਾ, ਬ੍ਰਿਟਨ ਨਹੀਂ ਕਰ ਸਕੇ ਨਾ, ਉਹ ਇੰਡੀਆ 'ਚ ਹੋ ਗਿਆ। ਕਿਉਂ ਹੋ ਗਿਆ? ਕਿਉਂਕਿ ਇੱਕੀਵੀਂ ਸਦੀ ਦਾ ਭਾਰਤ ਹੈ, ਮੋਦੀ ਦੇ ਸੁਪਨੋਂ ਦਾ ਭਾਰਤ ਹੈ, ਸੁਪਰ ਫਾਸਟ ਭਾਰਤ ਹੈ, ਜਿਸਮੇਂ ਪੰਜ ਟ੍ਰਿਲੀਅਨ ਡਾਲਰ ਦੀ ਇਕਨੋਮੀ ਬਣਾਤੀ ਮੋਦੀ ਨੇ। ਉਹਦੇ 'ਚ ਇਹਦੇ ਕਿੱਡੀ ਕੁ ਵੱਡੀ ਗੱਲ ਹੈ ਕਿ ਬਾਈ ਸੌ ਤੇਈ ਸੌ ਕਿਲੋਮੀਟਰ ਅੱਸੀ ਪਚਾਸੀ ਮਿੰਟ 'ਚ ਕਰਨੀ ਕੋਈ ਵੱਡੀ ਗੱਲ ਥੋੜ੍ਹੀ ਹੈ। ਆ ਦੇਖੀਓ ਨਾਲ, ਆ ਦੇਖੋ ਵੀਡੀਓ ਦੇਖੋ।
ਤੁਸੀਂ ਕਹੋ ਵੀ ਆਪਾਂ ਜੱਗੋ ਤੇਰ੍ਹਵੀਂ ਗੱਲ ਕੀਤੀ ਆ ਵੀ ਅਮਰੀਕਾ ਤੇ ਕੈਨੇਡਾ ਦੀ ਟੈਕਨੋਲੋਜੀ ਆਪਾਂ ਪਿੱਛੇ ਛੱਡ ਆਏ ਆ। ਹਾਈ ਸਪੀਡ ਡਰਾਈਵਰ ਮੈਂ ਵਰਲਡ ਦਾ ਬਣ ਗਿਆ। ਮੈਂ ਤਕਰੀਬਨ ਬਾਈ ਸੌ ਬਾਹਠ ਕਿਲੋਮੀਟਰ ਤਿਰਾਸੀ ਮਿੰਟ ਦੇ ਵਿੱਚ ਕਵਰ ਕਰਾਇਆ ਹੈ ਜੀ।
ਇਹ ਕੀ?
ਇਹ ਕੁਛ ਕੁ ਦੇਰ ਪਹਿਲਾਂ ਮੇਰੀ ਗੱਡੀ ਜਿਹੜੀ ਆ ਖੜੀ ਆ ਫੀਸਟਾ, ਇਹ ਸੂਰਤ ਆ ਰਹੀ ਆ, ਕਰਨਾਟਕਾ ਆ ਰਹੀ ਆ। ਮੈਂ ਤੁਹਾਨੂੰ ਮੈਸੇਜ ਦਿਖਾਏ ਨੇ, ਤੁਸੀਂ ਮੈਸੇਜ ਸ਼ੋਟ ਲਓ। ਤੇ ਹੁਣ ਮੈਂ ਘਾ ਜਿਹੜਾ ਘਲਾਲ ਹੈਗਾ ਵਾ ਟੋਲ ਪਲਾਜ਼ਾ ਟੱਪ ਗਿਆ,
ਅੱਛਾ ਜੀ।
ਤੇ ਤੁਸੀਂ ਟਾਈਮ ਆਪ ਦੇਖ ਲਓ ਵੀ ਕਿੰਨੀ ਛੇਤੀ ਆਪਾਂ ਨੇ ਟਾਈਮ ਇਹਦਾ ਕਵਰ ਕੀਤਾ। ਬੰਕਪੁਰ ਉੱਥੇ ਮੇਰਾ ਗੱਡੀ ਦਾ ਸੌ ਰੁਪਈਆ ਕੱਟਿਆ ਗਿਆ ਵਾ ਤੇ ਚੌਦਾਂ ਵੱਜ ਕੇ ਚਾਰ ਮਿੰਟ ਦਾ ਟਾਈਮ ਆਇਆ ਹੋਇਆ।
ਓਕੇ।
ਤੇ ਉਦੋਂ ਬਾਅਦ ਜੀ ਮੈਂ ਇੱਥੇ ਘਲਾਲ ਟੋਲ ਪਲਾਜ਼ਾ ਮੇਰਾ ਇੱਕ ਸੌ ਪੰਜ ਰੁਪਈਏ ਕੱਟੇ ਗਏ ਨੇ।
ਚੁਣਾਵ ਆਯੋਗ ਨੇ ਨਾ ਅਦਾਲਤ 'ਚ ਕਿਹਾ ਕਿ ਭਾਰਤ ਦੀ ਜੋ ਇਹ ਵੋਟਿੰਗ ਮਸ਼ੀਨ ਹੈ, ਇਹ ਦੁਨੀਆ ਦੀ ਸਭ ਤੋਂ ਵਧੀਆ ਸੇਫੈਸਟ ਮਸ਼ੀਨ ਹੈ, ਕਿਉਂਕਿ ਇਹ ਕਿਸੇ ਨੈੱਟ ਨਾਲ ਜੁੜੀ ਹੋਈ ਨਹੀਂ, ਕਨੈਕਟ ਨਹੀਂ, ਇਸ ਕਰਕੇ ਇਹ ਹੈਕ ਨਹੀਂ ਹੋ ਸਕਦੀ, ਇਹਦੇ ਨਾਲ ਫਰਾਡ ਨਹੀਂ ਹੋ ਸਕਦਾ।
ਮੈਂ ਪੰਦਰਾਂ ਵੱਜ ਕੇ ਸਤਾਈ ਮਿੰਟ ਤੇ ਇਹ ਕਵਰ ਕਰ ਗਿਆ। ਸੋ।
ਮੈਨੂੰ ਲੱਗਦਾ ਗੱਡੀ ਵੀ ਜਿਹੜੀ ਤੁਸੀਂ ਦੇਖੀ ਹੈ ਨਾ, ਇਹ ਵੀ ਨੈੱਟ ਨਾਲ ਨਹੀਂ ਜੁੜੀ, ਕਿਸੇ ਚੀਜ਼ ਨਾਲ ਆਨਲਾਈਨ ਨਹੀਂ ਜੁੜੀ, ਪਰ ਤੇਈ ਸੌ ਕਿਲੋਮੀਟਰ ਅੱਸੀ ਪਚਾਸੀ ਕਿਲੋਮੀਟਰ ਚੱਲ ਗਈ ਆ। ਤੇ ਹੁਣ ਤੁਸੀਂ ਦੇਖ ਲਓ ਕਿ ਟੈਕਨੋਲੋਜੀ ਇੰਡੀਆ ਦੀ ਕੀ ਆ, ਕਿੰਨੀ ਸੁਪਰ ਫਾਸਟ ਟੈਕਨੋਲੋਜੀ ਆ ਤੇ ਕਿਵੇਂ ਕਿਵੇਂ ਹੋ ਸਕਦਾ। ਤੇ ਬਾਕੀ ਵੀ ਜਦੋਂ ਈ ਵੀ ਐਮ ਦੀ ਤਾਂ ਹੁਣ ਆਪਾਂ ਗੱਲ ਕੀ ਕਰਨੀ ਹੈ, ਜੋ ਇਹ ਗੱਡੀ ਇੱਥੋਂ ਤੱਕ ਪਹੁੰਚ ਸਕਦੀ ਹੈ ਤੇ ਇਹ ਵਰਲਡ ਰਿਕਾਰਡ ਹੈ, ਵਰਲਡ ਰਿਕਾਰਡ ਵਰਲਡ ਰਿਕਾਰਡ ਉਹ ਵੀ ਇੱਕ ਸਰਦਾਰ ਨੇ ਬਣਾਇਆ ਔਰ ਬਈ ਸਨਮਾਨਿਤ ਕੀਤਾ ਜਾਣਾ ਚਾਹੀਦਾ ਵਾ, ਪਰ ਡਰਾਈਵਰ ਨੂੰ ਨਹੀਂ, ਨਹੀਂ ਨਹੀਂ ਇਹ ਮੋਦੀ ਜੀ ਨੂੰ ਸਨਮਾਨਿਤ ਕੀਤਾ ਜਾਣਾ ਚਾਹੀਦਾ, ਜਿਹਦੀ ਇੰਨੀ ਮਿਹਨਤ ਸਦਕਾ ਐਵੇਂ ਦੇ ਰਿਕਾਰਡ ਪੈਦਾ ਹੋ ਰਹੇ ਆ ਕਿ ਇੱਕ ਘੰਟੇ 'ਚ ਦੋ ਜਗ੍ਹਾ ਚਲਾਨ ਕੱਟ ਜਾਂਦਾ ਤਕਰੀਬਨ, ਔਰ ਉਹ ਵੀ ਹਜ਼ਾਰਾਂ ਕਿਲੋਮੀਟਰ ਦੇ ਸਫ਼ਰ ਦਾ।